ਸਤਿ ਸ਼੍ਰੀ ਅਕਾਲ ਜੀ। ਚਟਾਕ ਦੀ ਆਵਾਜ਼ ਆਈ ਤਾਂ ਵਨੀਤਾ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਉਹਦੀ ਨਨਾਣ ਉਹਦੇ ਮੁੰਡੇ ਨੂੰ ਘਸੀਟਦੇ ਹੋਏ ਲਿਆਈ ਤੇ ਧੱਕਾ ਦਿੰਦੇ ਹੋਏ ਕਹਿਣ ਲੱਗੀ, ਭਾਬੀ, ਤੇਰੇ ਸ਼ੈਤਾਨ ਮੁੰਡੇ ਨੇ ਮੇਰੀ ਕੁੜੀ ਦੀ 5000 ਦੀ ਫਰਾਕ ਤੇ ਚਟਨੀ ਡੋਲ੍ਹ ਦਿੱਤੀ ਆ। ਇਹ ਵੀ ਤੇਰੇ ਵਾਂਗ ਹੀ ਅਨਪੜ੍ਹ ਗਵਾਰ ਆ। ਨਨਾਣ ਦੀਆਂ ਉਂਗਲਾਂ ਦੇ ਨਿਸ਼ਾਨ ਮੁੰਡੇ ਦੀਆਂ ਗੱਲ੍ਹਾਂ ਤੇ ਛਾਪ ਗਏ ਤੇ ਉਹ ਕਿਸੇ ਅਪਰਾਧੀ ਵਾਂਗ ਰੋ ਰਿਹਾ ਸੀ। ਉਦੋਂ ਹੀ ਸੱਸ ਨੇ ਵੀ ਆ ਕੇ, ਕਵਲ ਆਪਣੇ ਪੇਕੇ ਆਈ ਹੋਈ ਸੀ, ਉਹਨੇ ਕਿਹਾ, ਭਾਬੀ, ਕੀ ਤੁਸੀਂ ਆਪਣੇ ਮੁੰਡੇ ਨੂੰ ਕਦੀ ਮਹਿੰਗੀ ਚਾਕਲੇਟ ਨਹੀਂ ਦਿੱਤੀ? ਅੱਜ ਮੈਂ ਉਹਨੂੰ ਚਾਕਲੇਟ ਦਿੱਤੀ ਤਾਂ ਕਹਿਣ ਲੱਗਾ ਕਿ ਮੈਂ ਨਹੀਂ ਖਾਣੀ, ਮੇਰੇ ਦੰਦਾਂ 'ਚ ਕੀੜੇ ਲੱਗ ਜਾਣਗੇ। ਸਹੀ ਗੱਲ ਆ ਵੀ, ਉਹਨੂੰ ਇੰਨੀ ਮਹਿੰਗੀ ਚਾਕਲੇਟ ਦੇ ਸਵਾਦ ਦਾ ਕੀ ਪਤਾ ਹੋਊਗਾ? ਕਵਲ ਦੀ ਗੱਲ ਸੁਣ ਕੇ ਵਨੀਤਾ ਹੈਰਾਨ ਰਹਿ ਗਈ। ਅੱਜ ਕੱਲ੍ਹ ਉਹਦੀ ਨਨਾਣ ਕੁਝ ਜ਼ਿਆਦਾ ਹੀ ਬਦਲ ਜਿਹੀ ਗਈ ਸੀ। ਜਦੋਂ ਦਾ ਉਹਦਾ ਵਿਆਹ ਹੋਇਆ ਸੀ, ਦੌਲਤ ਦਾ ਹੰਕਾਰ ਬਹੁਤ ਹੋ ਗਿਆ ਸੀ ਉਹਨੂੰ। ਦੌਲਤ ਦਾ ਹੰਕਾਰ ਉਹਦੇ ਸਿਰ ਚੜ੍ਹ ਕੇ ਬੋਲ ਰਿਹਾ ਸੀ। ਉਹਦੇ ਭਰਾ ਰੋਹਨ ਨੇ ਉਹਦਾ ਵਿਆਹ ਬੜੀ ਧੂਮ-ਧਾਮ ਨਾਲ ਇੱਕ ਬਹੁਤ ਹੀ ਵਧੀਆ ਪਰਿਵਾਰ 'ਚ ਕੀਤਾ ਸੀ। ਮਲਟੀਨੈਸ਼ਨਲ ਕੰਪਨੀ 'ਚ ਨੌਕਰੀ ਕਰਦਾ ਸੀ ਮੁੰਡਾ ਤੇ ਉਹਦਾ ਸਹੁਰਾ ਰੇਲਵੇ ਵਿੱਚ ਸੀ, ਤਾਂ ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਵਿਆਹ ਦੇ ਬਾਅਦ ਕਵਲ ਵੀ ਖੁੱਲ੍ਹੇ ਹੱਥ ਖਰਚਾ ਕਰਨ ਲੱਗੀ। ਉਹ ਜਦੋਂ ਵੀ ਆਪਣੇ ਪੇਕੇ ਆਉਂਦੀ ਤਾਂ ਆਪਣੇ ਸਹੁਰਿਆਂ ਦੀ ਅਮੀਰੀ ਦੇ ਹੀ ਗੁਣ ਗਾਉਂਦੀ ਰਹਿੰਦੀ। ਅੱਜ ਵੀ ਉਹ ਆਪਣੇ ਭਤੀਜੇ ਰੋਸ਼ਨ ਦੇ ਜਨਮਦਿਨ ਤੇ ਆਈ ਹੋਈ ਸੀ। ਸਾਰੇ ਘਰ ਦੀ ਤਿਆਰੀ ਕਰ ਰਹੇ ਸੀ ਤਾਂ ਉਹ ਵਾਰ-ਵਾਰ ਕਹਿ ਰਹੀ ਸੀ, ਅਸੀਂ ਤਾਂ ਆਪਣੀ ਕੁੜੀ ਦਾ ਜਨਮਦਿਨ ਕਿਸੇ ਵੱਡੇ ਰੈਸਟੋਰੈਂਟ ਵਿੱਚ ਹੀ ਮਨਾਉਂਦੇ ਹਾਂ, ਪਰ ਕੋਈ ਉਹਦੀ ਗੱਲ ਤੇ ਧਿਆਨ ਹੀ ਨਹੀਂ ਦੇ ਰਿਹਾ ਸੀ। ਖੈਰ, ਪਾਰਟੀ ਸ਼ੁਰੂ ਹੋ ਚੁੱਕੀ ਸੀ। ਘਰ ਮਹਿਮਾਨ ਵੀ ਆ ਗਏ ਸੀ। ਕੇਕ ਕੱਟੇ ਜਾਣ ਤੋਂ ਬਾਅਦ ਸਾਰੇ ਖਾਣਾ ਖਾ ਰਹੇ ਸੀ। ਉਦੋਂ ਹੀ ਚਟਾਕ ਦੀ ਆਵਾਜ਼ ਤੇ ਵਨੀਤਾ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਉਹਦੀ ਨਨਾਣ ਉਹਦੇ ਮੁੰਡੇ ਨੂੰ ਘਸੀਟਦੇ ਹੋਏ ਲਿਆਈ ਤੇ ਧੱਕਾ ਦਿੰਦੇ ਹੋਏ ਬੋਲੀ, ਭਾਬੀ, ਤੇਰੇ ਇਸ ਸ਼ੈਤਾਨ ਮੁੰਡੇ ਨੇ ਮੇਰੀ ਕੁੜੀ ਦੀ 5000 ਦੀ ਫਰਾਕ ਤੇ ਚਟਨੀ ਡੋਲ੍ਹ ਦਿੱਤੀ ਆ। ਇਹ ਵੀ ਤੇਰੇ ਵਾਂਗ ਹੀ ਅਨਪੜ੍ਹ ਗਵਾਰ ਆ। ਉਂਗਲਾਂ ਦੇ ਨਿਸ਼ਾਨ ਮੁੰਡੇ ਦੀਆਂ ਗੱਲ੍ਹਾਂ ਤੇ ਛਪ ਗਏ ਸੀ ਤੇ ਉਹ ਕਿਸੇ ਅਪਰਾਧੀ ਵਾਂਗ ਰੋ ਰਿਹਾ ਸੀ। ਉਦੋਂ ਹੀ ਉਹਦੀ ਸੱਸ ਨੇ ਆ ਕੇ ਗੁੱਸੇ ਨਾਲ ਕਵਲ ਨੂੰ ਪਿੱਛੇ ਖਿੱਚਦੇ ਹੋਏ ਕਿਹਾ, ਇਹ ਤੂੰ ਕੀ ਕਰ ਰਹੀ ਆ? ਤੂੰ ਮੁੰਡੇ ਨੂੰ ਥੱਪੜ ਕਿਉਂ ਮਾਰਿਆ? ਕਵਲ ਭੜਕਦੇ ਹੋਏ ਬੋਲੀ, ਵੇਖ ਮਾਂ, ਤੇਰੇ ਪੋਤੇ ਨੇ ਮੇਰੀ ਕੁੜੀ ਦੀ ਇੰਨੀ ਮਹਿੰਗੀ ਫਰਾਕ ਖਰਾਬ ਕਰ ਦਿੱਤੀ ਆ। ਇਹਨਾਂ ਨੇ ਤਾਂ ਆਪਣੀ ਜ਼ਿੰਦਗੀ 'ਚ ਕਦੀ ਇੰਨੇ ਮਹਿੰਗੇ ਕੱਪੜੇ ਵੇਖੇ ਵੀ ਨਹੀਂ ਹੋਣੇ। ਉਦੋਂ ਹੀ ਉਹਦੀ ਮਾਂ ਗੁੱਸੇ ਨਾਲ ਕਹਿਣ ਲੱਗੀ ਕਿ ਇੱਥੇ ਅਸੀਂ ਤੈਨੂੰ ਖੁਸ਼ੀਆਂ 'ਚ ਸ਼ਾਮਲ ਹੋਣ ਲਈ ਬੁਲਾਇਆ ਸੀ। ਅੱਜ ਮੁੰਡੇ ਦਾ ਜਨਮ ਦਿਨ ਆ ਤੇ ਤੂੰ ਉਹਨੂੰ ਹੀ ਥੱਪੜ ਮਾਰ ਦਿੱਤਾ।
ਤੇਰੀ ਕੁੜੀ ਦੀ ਫਰਾਕ ਬਹੁਤ ਮਹਿੰਗੀ ਆ ਨਾ, ਤਾਂ ਰੁਕ, ਮੈਂ ਤੈਨੂੰ ਪੈਸੇ ਦੇ ਦਿੰਦੀ ਆ। ਉਹ ਗੁੱਸੇ ਵਿੱਚ ਆਪਣੇ ਕਮਰੇ 'ਚ ਗਈ ਤੇ 5000 ਲਿਆ ਕੇ ਆਪਣੀ ਕੁੜੀ ਦੇ ਹੱਥ ਤੇ ਰੱਖਦੀ ਹੋਈ ਕਹਿਣ ਲੱਗੀ, ਆਹ ਲੈ ਪੈਸੇ ਤੇ ਆਪਣੀ ਕੁੜੀ ਨੂੰ ਇੱਕ ਨਵੀਂ ਫਰਾਕ ਖਰੀਦ ਦਵੀਂ, ਤੇ ਚੱਲ ਮੇਰੇ ਪੋਤੇ ਦੀ ਗੱਲ੍ਹ ਤੇ ਜਿਹੜੇ ਤੂੰ ਉਂਗਲਾਂ ਦੇ ਨਿਸ਼ਾਨ ਛੱਡੇ ਆ ਨਾ, ਉਹਨਾਂ ਨੂੰ ਸਾਫ਼ ਕਰਕੇ ਦਿਖਾ, ਤੇ ਸਾਰਿਆਂ ਤੋਂ ਵੱਡੀ ਗੱਲ, ਜਿਹੜੇ ਉਹਦੇ ਮਾਸੂਮ ਦਿਲ ਤੇ ਸੱਟ ਲੱਗੀ ਆ, ਉਹ ਸੱਟ ਠੀਕ ਕਰਕੇ ਦਿਖਾ। ਤੇਰੀ ਇਸ ਹਰਕਤ ਨਾਲ ਜਿਹੜੀ ਮੇਰੇ ਮੁੰਡੇ ਤੇ ਬਹੂ ਨੂੰ ਤੇ ਮੈਨੂੰ ਦਰਦ ਪਹੁੰਚੀ ਆ, ਉਸ ਦਰਦ ਨੂੰ ਮਿਟਾ ਕੇ ਦਿਖਾ। ਬੋਲਦੇ ਬੋਲਦੇ ਉਹ ਰੁਕ ਜੇ ਗਈ ਤਾਂ ਵਨੀਤਾ ਤੁਰੰਤ ਹੀ ਠੰਡੇ ਪਾਣੀ ਦਾ ਗਲਾਸ ਲੈ ਕੇ ਆਈ ਤੇ ਕਹਿਣ ਲੱਗੀ, ਮਾਂ ਜੀ, ਤੁਸੀਂ ਬੈਠ ਜਾਓ ਤੇ ਪਾਣੀ ਪੀ ਲਓ, ਜ਼ਿਆਦਾ ਗੁੱਸਾ ਤੁਹਾਡੀ ਸਿਹਤ ਲਈ ਚੰਗਾ ਨਹੀਂ ਆ, ਤੁਹਾਡਾ ਬੀਪੀ ਹਾਈ ਹੋ ਜਾਊਗਾ। ਉਹਦੀ ਸੱਸ ਭਰੀਆਂ ਹੋਈਆਂ ਅੱਖਾਂ ਨਾਲ ਆਪਣੀ ਬਹੂ ਨੂੰ ਵੇਖਦੇ ਹੋਏ ਕਹਿਣ ਲੱਗੀ, ਮਾਫ਼ ਕਰ ਦੇ ਬਹੂ, ਮੇਰੀ ਕੁੜੀ ਨੇ ਅੱਜ ਦੇ ਦਿਨ ਵੀ ਇਹ ਤਮਾਸ਼ਾ ਕਰ ਦਿੱਤਾ। ਪਾਣੀ ਪੀਣ ਤੋਂ ਬਾਅਦ ਉਹ ਥੋੜਾ ਸ਼ਾਂਤ ਹੋਈ। ਕਵਲ ਸ਼ਰਮਿੰਦੀ ਜਿਹੀ ਹੋਈ ਉੱਥੇ ਖੜੀ ਸੀ। ਉਦੋਂ ਹੀ ਉਹਦੀ ਮਾਂ ਉਹਦੇ ਅੱਗੇ ਹੱਥ ਜੋੜਦੀ ਹੋਈ ਬੋਲੀ, ਪੁੱਤ, ਹੁਣ ਤੂੰ ਆਪਣੇ ਸਹੁਰੇ ਜਾ, ਤੂੰ ਬਹੁਤ ਅਮੀਰ ਪਰਿਵਾਰ ਦੀ ਹੋ ਗਈ ਆ ਨਾ, ਸ਼ਾਇਦ ਸਾਡੇ ਗਰੀਬਾਂ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਨਾਲ ਤੇਰੀ ਸ਼ਾਨ ਖਰਾਬ ਹੋ ਜਾਵੇ। ਕਵਲ ਗੁੱਸੇ ਨਾਲ ਪੈਰ ਪਟਕਦੇ ਹੋਏ ਆਪਣੀ ਕੁੜੀ ਦਾ ਹੱਥ ਫੜ ਕੇ ਉੱਥੋਂ ਨਿਕਲ ਗਈ। ਟੇਬਲ ਤੇ ਉਹਨੇ ਉਹ 5000 ਵਾਪਸ ਰੱਖ ਦਿੱਤੇ। ਨਾ ਤਾਂ ਪੈਸਿਆਂ ਨਾਲ ਹੁਣ ਰਿਸ਼ਤੇ ਸੁਲਝ ਸਕਦੇ ਸੀ ਤੇ ਨਾ ਹੀ ਕਵਲ ਨੂੰ ਆਪਣੀ ਗਲਤੀ ਦਾ ਅਹਿਸਾਸ ਸੀ। ਪੂਰੀ ਪਾਰਟੀ ਖਰਾਬ ਹੋ ਚੁੱਕੀ ਸੀ। ਰਿਸ਼ਤੇਦਾਰ ਵੀ ਇਹੀ ਗੱਲਾਂ ਕਰ ਰਹੇ ਸੀ ਕਿ ਕਵਲ ਵਿੱਚ ਕਿੰਨਾ ਹੰਕਾਰ ਭਰਿਆ ਹੋਇਆ ਆ। ਦੋਸਤੋ, ਰੁਪਏ ਪੈਸੇ ਦਾ ਹੰਕਾਰ ਇੱਕ ਇਹੋ ਜਿਹੀ ਚੀਜ਼ ਹੁੰਦੀ ਆ ਜਿਹੜੀ ਇੱਕ ਨਾ ਇੱਕ ਦਿਨ ਇਨਸਾਨ ਨੂੰ ਬਰਬਾਦ ਕਰ ਹੀ ਦਿੰਦੀ ਆ। ਉਸ ਦਿਨ ਤੋਂ ਬਾਅਦ ਕਵਲ ਨੇ ਆਪਣੇ ਪੇਕੇ ਆਉਣਾ ਬੰਦ ਕਰ ਦਿੱਤਾ। ਉਹ ਆਪਣੇ ਪੇਕੇ ਫੋਨ ਵੀ ਨਹੀਂ ਕਰਦੀ ਸੀ। ਇੱਧਰ ਉਹਦੀ ਮਾਂ ਦਾ ਦਿਲ ਵੀ ਇੰਨਾ ਦੁਖੀ ਹੋਇਆ ਸੀ ਕਿ ਉਹ ਵੀ ਆਪਣੀ ਕੁੜੀ ਨਾਲ ਗੱਲ ਨਹੀਂ ਕਰਦੀ ਸੀ। ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਕਵਲ ਨੇ ਪੂਰੀ ਪਾਰਟੀ 'ਚ ਤਮਾਸ਼ਾ ਖੜਾ ਕਰ ਦਿੱਤਾ ਸੀ। ਇਸ ਗੱਲ ਤੋਂ ਉਹ ਥੋੜੀ ਜਿਹੀ ਸ਼ਰਮਿੰਦਾ ਵੀ ਸੀ। ਇੱਧਰ ਵਨੀਤਾ ਤੇ ਰੋਹਨ ਵੀ ਸਮਝਦੇ ਸੀ ਕਿ ਕਵਲ ਨੂੰ ਪੈਸਿਆਂ ਦਾ ਘਮੰਡ ਆ ਚੁੱਕਿਆ ਆ ਤੇ ਉਹ ਰਿਸ਼ਤਿਆਂ ਨੂੰ ਨਹੀਂ ਸਮਝੇਗੀ। ਇਸੇ ਲਈ ਉਹਨਾਂ ਨੇ ਵੀ ਆਪਣੀ ਤਰਫੋਂ ਕੋਈ ਕੋਸ਼ਿਸ਼ ਨਹੀਂ ਕੀਤੀ। ਇੱਧਰ ਕਵਲ ਦੀ ਨਨਾਣ ਦਾ ਵਿਆਹ ਕਵਲ ਦੇ ਸਹੁਰਿਆਂ ਤੋਂ ਵੀ ਅਮੀਰ ਪਰਿਵਾਰ 'ਚ ਹੋਇਆ। ਮੁੰਡੇ ਵਾਲੇ ਬਹੁਤ ਵੱਡੇ ਬਿਜ਼ਨਸਮੈਨ ਸੀ। ਇੱਕ ਮਹੀਨੇ ਬਾਅਦ ਉਹਦੀ ਨਨਾਣ ਦਾ ਜਨਮ ਦਿਨ ਸੀ ਤਾਂ ਕਵਲ ਸੱਸ ਸਹੁਰੇ, ਕੁੜੀ ਤੇ ਘਰ ਵਾਲੇ ਦੇ ਨਾਲ ਪਾਰਟੀ ਤੇ ਗਈ। ਉੱਥੇ ਉਹਦੀ ਨਨਾਣ ਉਹਨੂੰ ਵੇਖ ਕੇ ਕਹਿਣ ਲੱਗੀ ਕਿ ਭਾਬੀ, ਤੁਸੀਂ ਜਰਾ ਚੱਜ ਦੇ ਕੱਪੜੇ ਪਾ ਕੇ ਆ ਜਾਂਦੇ, ਇਹ ਕਿਹੋ ਜਿਹਾ ਸੂਟ ਪਾ ਕੇ ਆ ਗਏ ਤੁਸੀਂ, ਮੇਰੀ ਸਹੁਰਿਆਂ ਵਿੱਚ ਨੱਕ ਕਟਵਾਓਗੇ? ਤਾਂ ਇਹ ਸੁਣ ਕੇ ਕਵਲ ਨੂੰ ਬੜੀ ਸ਼ਰਮਿੰਦਗੀ ਜਿਹੀ ਮਹਿਸੂਸ ਹੋਈ।
ਤੇ ਉਸ ਇੱਕ ਪਲ ਵਿੱਚ ਹੀ ਉਹ ਆਪਣੇ ਅਤੀਤ 'ਚ ਪਹੁੰਚ ਗਈ, ਜਿੱਥੇ ਉਹਨੇ ਆਪਣੇ ਪੇਕਿਆਂ ਦਾ ਪੈਸੇ ਨੂੰ ਲੈ ਕੇ ਅਪਮਾਨ ਕੀਤਾ ਸੀ। ਉਹਦੀਆਂ ਅੱਖਾਂ 'ਚ ਅੱਥਰੂ ਆ ਗਏ। ਉਦੋਂ ਹੀ ਉਹਦੀ ਸੱਸ ਨੇ ਆਪਣੀ ਕੁੜੀ ਨੂੰ ਝਿੜਕ ਦਿੱਤਾ ਤੇ ਕਿਹਾ ਕਿ ਵੱਡੇ ਘਰ 'ਚ ਵਿਆਹ ਹੁੰਦੇ ਕੀ ਤੂੰ ਇਹ ਭੁੱਲ ਗਈ ਕਿ ਅਸੀਂ ਵੀ ਤੇਰਾ ਪਰਿਵਾਰ ਆ, ਜਿਹੜਾ ਤੂੰ ਹੁਣ ਆਪਣੀ ਭਾਬੀ ਨੂੰ ਇਹ ਗੱਲਾਂ ਸੁਣਾ ਰਹੀ ਆਂ? ਕਵਲ ਦੀ ਨਨਾਣ ਤਾਂ ਭਾਬੀ ਕੋਲੋਂ ਮਾਫੀ ਮੰਗ ਕੇ ਆਪਣੀ ਪਾਰਟੀ ਵਿੱਚ ਬਿਜੀ ਹੋ ਗਈ ਸੀ, ਪਰ ਹੁਣ ਕਵਲ ਦਾ ਦਿਲ ਨਹੀਂ ਲੱਗ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਉਹਨੂੰ ਉਹਦੇ ਕਰਮਾਂ ਦਾ ਸ਼ੀਸ਼ਾ ਵਿਖਾ ਦਿੱਤਾ ਹੋਵੇ। ਇੱਕ ਛੋਟੀ ਜਿਹੀ ਗੱਲ ਸੁਣ ਕੇ ਉਹਦਾ ਮੂਡ ਇੰਨਾ ਖਰਾਬ ਹੋ ਗਿਆ ਸੀ ਤੇ ਉਹਨੇ ਤਾਂ ਆਪਣੀ ਭਾਬੀ ਦੇ ਮੁੰਡੇ ਦੀ ਪਾਰਟੀ ਵਿੱਚ ਤਮਾਸ਼ਾ ਖੜਾ ਕਰ ਦਿੱਤਾ ਸੀ। ਹੁਣ ਰਹਿ ਰਹਿ ਕੇ ਉਹਦੀਆਂ ਅੱਖਾਂ 'ਚ ਅੱਥਰੂ ਆ ਰਹੇ ਸੀ। ਬੜੀ ਮੁਸ਼ਕਲ ਨਾਲ ਉਹ ਪਾਰਟੀ 'ਚ ਰੁਕੀ ਰਹੀ। ਘਰ ਆਉਣ ਤੋਂ ਬਾਅਦ ਸਾਰੀ ਰਾਤ ਉਹਨੂੰ ਨੀਂਦ ਨਹੀਂ ਆਈ। ਅਗਲੀ ਸਵੇਰ ਉਹ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ, ਮੈਂ ਥੋੜੇ ਜਿਹੇ ਦਿਨਾਂ ਲਈ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਉਹਦੀ ਸੱਸ ਨੇ ਝੱਟ ਕਹਿ ਦਿੱਤਾ, ਹਾਂ ਪੁੱਤ, ਵੈਸੇ ਵੀ ਤੂੰ ਬੜੇ ਦਿਨਾਂ ਤੋਂ ਆਪਣੇ ਪੇਕੇ ਨਹੀਂ ਗਈ, ਤਾਂ ਜਾ ਜਾ ਕੇ ਤੂੰ ਘੁੰਮ ਆ। ਕਵਲ ਨੇ ਆਪਣਾ ਤੇ ਆਪਣੀ ਕੁੜੀ ਦਾ ਥੋੜਾ ਬਹੁਤ ਸਮਾਨ ਪੈਕ ਕੀਤਾ, ਕੁਝ ਕੱਪੜੇ ਲੈ ਕੇ ਤੁਰੰਤ ਹੀ ਕਾਰ ਲੈ ਕੇ ਆਪਣੇ ਪੇਕਿਆਂ ਲਈ ਨਿਕਲ ਗਈ। ਤੇ ਇਧਰ ਵਨੀਤਾ ਰਸੋਈ 'ਚ ਕੰਮ ਕਰ ਰਹੀ ਸੀ। ਜਦੋਂ ਉਹਨੇ ਰਸੋਈ ਦੀ ਖਿੜਕੀ ਵਿੱਚ ਦੀ ਆਪਣੀ ਨਨਾਣ ਦੀ ਕਾਰ ਵੇਖੀ ਤਾਂ ਉਹ ਹੈਰਾਨ ਰਹਿ ਗਈ ਕਿ ਅੱਜ ਇੰਨੇ ਦਿਨਾਂ ਬਾਅਦ ਮੇਰੀ ਨਨਾਣ ਨੂੰ ਪੇਕਿਆਂ ਦੀ ਯਾਦ ਕਿਵੇਂ ਆ ਗਈ। ਉਹ ਹੱਥ ਪੂੰਝਦੇ ਹੋਏ ਰਸੋਈ ਤੋਂ ਬਾਹਰ ਨਿਕਲੀ। ਉਦੋਂ ਹੀ ਕਵਲ ਭੱਜਦੇ ਹੋਏ ਉਹਦੇ ਕੋਲ ਆਈ ਤੇ ਉਹਦੇ ਗਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ, ਭਾਬੀ ਮੈਨੂੰ ਮਾਫ ਕਰ ਦੇ, ਮੈਂ ਤੁਹਾਡਾ ਸਾਰਿਆਂ ਦਾ ਬੜਾ ਦਿਲ ਦੁਖਾਇਆ ਆ, ਪਰ ਜਦੋਂ ਉਹੀ ਸਾਰਾ ਕੁਝ ਮੇਰੇ ਨਨਾਣ ਦੇ ਸਹੁਰੇ ਮੇਰੇ ਨਾਲ ਹੋਇਆ ਤਾਂ ਮੈਨੂੰ ਬਹੁਤ ਦੁੱਖ ਹੋਇਆ। ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋਇਆ ਆ ਕਿ ਆਪਣੇ ਪੈਸਿਆਂ ਤੇ ਸਟੇਟਸ ਦੇ ਹੰਕਾਰ 'ਚ ਚੂਰ ਹੋ ਕੇ ਆਪਣੇ ਘਰ ਵਾਲਿਆਂ ਨੂੰ ਤਾਨੇ ਮਾਰਨਾ ਤਾਂ ਸੌਖਾ ਹੁੰਦਾ ਆ, ਪਰ ਜਦੋਂ ਕੋਈ ਸਾਨੂੰ ਤਾਨੇ ਮਾਰਦਾ ਆ ਤਾਂ ਕਿੰਨਾ ਦੁੱਖ ਪਹੁੰਚਦਾ ਆ। ਕਹਿੰਦੇ ਕਹਿੰਦੇ ਉਹਦੀ ਨਜ਼ਰ ਪਿੱਛੇ ਖੜੀ ਆਪਣੀ ਮਾਂ ਤੇ ਪਈ ਤਾਂ ਉਹ ਭਾਬੀ ਨੂੰ ਛੱਡ ਕੇ ਮਾਂ ਦੇ ਕੋਲ ਆ ਗਈ ਤੇ ਮਾਂ ਦੇ ਪੈਰਾਂ 'ਚ ਡਿੱਗਦੇ ਹੋਏ ਕਹਿਣ ਲੱਗੀ, ਮਾਂ ਮੈਨੂੰ ਮਾਫ ਕਰ ਦੇਈਂ, ਮੇਰੀ ਹਰਕਤ ਨਾਲ ਤੁਹਾਡਾ ਵੀ ਦਿਲ ਦੁਖਿਆ ਆ। ਇਹ ਮੇਰਾ ਹੀ ਪਰਿਵਾਰ ਸੀ, ਫਿਰ ਵੀ ਮੈਂ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਤੁਹਾਨੂੰ ਨੀਵਾਂ ਦਿਖਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਕਹਿੰਦੇ ਹੋਏ ਉੱਚੀ ਉੱਚੀ ਰੋਣ ਲੱਗ ਪਈ ਤਾਂ ਉਹਦੀ ਮਾਂ ਕਹਿਣ ਲੱਗੀ, ਪੁੱਤ ਪੈਸਿਆਂ ਦਾ ਹੰਕਾਰ ਬੜੀ ਮਾੜੀ ਚੀਜ਼ ਹੁੰਦੀ ਆ। ਜੇ ਕਿਸੇ ਦੇ ਕੋਲ ਪੈਸੇ ਆ ਜਾਣ ਤਾਂ ਉਹਦੇ ਨਾਲ ਆਪਣੀ ਜ਼ਿੰਦਗੀ ਦੀਆਂ ਸੁੱਖ ਸੁਵਿਧਾਵਾਂ ਦਾ ਧਿਆਨ ਰੱਖਣਾ ਚੰਗੀ ਗੱਲ ਆ, ਪਰ ਪੈਸਿਆਂ ਨੂੰ ਲੈ ਕੇ ਆਪਣੇ ਰਿਸ਼ਤਿਆਂ ਨੂੰ ਨੀਵਾਂ ਦਿਖਾਉਣਾ ਬਹੁਤ ਹੀ ਗਲਤ ਗੱਲ ਹੁੰਦੀ ਆ।
ਪੈਸੇ ਅੱਜ ਹਨ ਤਾਂ ਕੱਲ੍ਹ ਨਹੀਂ ਹਨ, ਪਰ ਇਹ ਰਿਸ਼ਤੇ ਹੀ ਹਨ ਜਿਹੜੇ ਹਮੇਸ਼ਾ ਸਾਥ ਨਿਭਾਉਂਦੇ ਨੇ। ਜੇ ਤੇਰੇ ਕੋਲ ਪੈਸੇ ਨੇ ਤਾਂ ਇਹਨੂੰ ਪਰਮਾਤਮਾ ਦੀ ਕਿਰਪਾ ਮੰਨ ਕੇ ਉਹਨਾਂ ਪੈਸਿਆਂ ਨੂੰ ਚੰਗੇ ਕੰਮ ਵਿੱਚ ਲਾ, ਆਪਣੇ ਪਰਿਵਾਰ ਦੇ ਨਾਲ ਖੁਸ਼ ਰਹਿ, ਪਰ ਕਿਸੇ ਹੋਰ ਨੂੰ ਨੀਵਾਂ ਦਿਖਾ ਕੇ ਤੈਨੂੰ ਕੋਈ ਸੁੱਖ ਨਹੀਂ ਮਿਲੂਗਾ। ਉਹ ਕਹਿਣ ਲੱਗੀ, ਮਾਂ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਆ, ਮੈਂ ਤੁਹਾਡੇ ਕੋਲੋਂ ਮਾਫੀ ਮੰਗਣ ਲਈ ਆਈ ਹਾਂ। ਉਦੋਂ ਹੀ ਰੋਸ਼ਨ ਸਕੂਲ ਤੋਂ ਵਾਪਸ ਆਇਆ ਤਾਂ ਕੰਵਲ ਨੇ ਅੱਗੇ ਵੱਧ ਕੇ ਉਹਨੂੰ ਆਪਣੀ ਗੋਦੀ 'ਚ ਚੁੱਕ ਲਿਆ ਤੇ ਕਹਿਣ ਲੱਗੀ, ਪੁੱਤ, ਤੂੰ ਤਾਂ ਆਪਣੀ ਭੂਆ ਨੂੰ ਭੁੱਲ ਹੀ ਗਿਆ। ਰੋਸ਼ਨ ਚਹਿਕਦੇ ਹੋਏ ਕਹਿਣ ਲੱਗਾ, ਨਹੀਂ ਨਹੀਂ ਭੂਆ, ਮੈਂ ਤਾਂ ਰੋਜ਼ ਤੁਹਾਨੂੰ ਯਾਦ ਕਰਦਾ ਸੀ ਤੇ ਘਰ ਸਾਰਿਆਂ ਨੂੰ ਪੁੱਛਦਾ ਸੀ ਕਿ ਭੂਆ ਘਰ ਕਿਉਂ ਨਹੀਂ ਆਉਂਦੀ, ਹੁਣ ਤੁਸੀਂ ਛੇਤੀ ਛੇਤੀ ਆਓਗੇ ਨਾ? ਤਾਂ ਉਹ ਕਹਿਣ ਲੱਗੀ, ਹਾਂ ਪੁੱਤ, ਤੇ ਮੈਂ ਤੇਰੇ ਲਈ ਬਹੁਤ ਸਾਰੀਆਂ ਚਾਕਲੇਟਾਂ ਵੀ ਲੈ ਕੇ ਆਈ ਹਾਂ। ਰੋਸ਼ਨ ਉੱਚੀ ਸਾਰੀ ਕਹਿਣ ਲੱਗਾ, ਨਹੀਂ ਨਹੀਂ ਭੂਆ, ਮੈਂ ਚਾਕਲੇਟ ਨਹੀਂ ਖਾਣੀ, ਮੇਰੇ ਦੰਦ ਨੂੰ ਕੀੜਾ ਲੱਗ ਜੂਗਾ ਨਾ। ਅੱਜ ਕੰਵਲ ਨੇ ਉਹਨੂੰ ਇਹ ਨਹੀਂ ਕਿਹਾ ਕਿ ਤੂੰ ਇੰਨੀ ਮਹਿੰਗੀ ਚਾਕਲੇਟ ਕਦੀ ਖਾਧੀ ਨਹੀਂ ਆ, ਬਲਕਿ ਉਹ ਹੱਸ ਪਈ ਤੇ ਕਹਿਣ ਲੱਗੀ, ਅੱਛਾ ਪੁੱਤ, ਚਾਕਲੇਟ ਨਹੀਂ ਖਾਣੀ ਤਾਂ ਫਲ ਤਾਂ ਖਾਵੇਂਗਾ ਨਾ? ਮੈਂ ਤੇਰੇ ਲਈ ਬਹੁਤ ਸਾਰੇ ਫਲ ਵੀ ਲੈ ਕੇ ਆਈ ਹਾਂ। ਤਾਂ ਰੋਸ਼ਨ ਖੁਸ਼ੀ ਨਾਲ ਕਹਿਣ ਲੱਗਾ, ਹਾਂ ਭੂਆ, ਫਲ ਤਾਂ ਮੈਨੂੰ ਬਹੁਤ ਪਸੰਦ ਆ। ਫਿਰ ਉਹਦੇ ਨਾਲ ਗੱਲਾਂ ਕਰਦੇ ਹੋਏ ਘਰ ਦੇ ਅੰਦਰ ਚਲੀ ਗਈ। ਵਨੀਤਾ ਨੇ ਵੀ ਸੁੱਖ ਦਾ ਸਾਹ ਲਿਆ ਕਿ ਚਲੋ ਕਮ ਸੇ ਕਮ ਨਨਾਣ ਦੀਆਂ ਗੱਲਾਂ ਨਾਲ ਹੀ ਸਹੀ, ਪਰ ਸਹੀ ਰਸਤੇ ਤੇ ਤਾਂ ਆਈ। ਉਹ ਰਸੋਈ 'ਚ ਜਾ ਕੇ ਉਹਦੇ ਮਨ ਪਸੰਦ ਦਾ ਖਾਣਾ ਬਣਾਉਣ ਲੱਗੀ। ਬਾਹਰ ਬਰਾਂਡੇ 'ਚ ਬੱਚਿਆਂ ਦੇ ਨਾਲ-ਨਾਲ ਉਹਦੀ ਮਾਂ ਤੇ ਕੰਵਲ ਦੀ ਹੱਸਣ ਦੀ ਆਵਾਜ਼ ਆ ਰਹੀ ਸੀ ਤਾਂ ਵਨੀਤਾ ਦਾ ਮਨ ਇੱਕ ਨਵੀਂ ਖੁਸ਼ੀ ਨਾਲ ਭਰ ਉੱਠਿਆ। ਇੰਨੇ ਦਿਨਾਂ ਤੋਂ ਘਰ ਦੀ ਧੀ ਘਰ ਨਹੀਂ ਆਈ ਸੀ ਤੇ ਰਿਸ਼ਤਿਆਂ 'ਚ ਦਰਾੜ ਪੈ ਗਈ ਸੀ, ਉਹਨੂੰ ਚੰਗਾ ਨਹੀਂ ਲੱਗਦਾ ਸੀ। ਪਰ ਅੱਜ ਜਦੋਂ ਕੰਵਲ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤਾਂ ਉਹ ਸੱਚਮੁੱਚ ਉਹਦੇ ਵਿੱਚ ਬਦਲਾਵ ਦੇਖ ਰਹੀ ਸੀ, ਤਾਂ ਉਹਦਾ ਮਨ ਇੱਕ ਅਲੱਗ ਹੀ ਖੁਸ਼ੀ ਨਾਲ ਭਰ ਗਿਆ। ਇੱਧਰ ਕੰਵਲ ਦੀਆਂ ਅੱਖਾਂ ਵਿੱਚ ਵੀ ਖੁਸ਼ੀ ਦੇ ਅੱਥਰੂ ਭਰ ਰਹੇ ਸੀ ਤੇ ਉਹ ਸੋਚ ਰਹੀ ਸੀ ਕਿ ਲੱਖਾਂ ਰੁਪਏ ਖਰਚ ਕਰਕੇ ਵੀ ਇਹ ਖੁਸ਼ੀ ਮੈਨੂੰ ਕਿਤੇ ਨਹੀਂ ਮਿਲ ਸਕਦੀ ਸੀ, ਜਿਹੜੀ ਖੁਸ਼ੀ ਆਪਣੇ ਪਰਿਵਾਰ ਦੇ ਨਾਲ ਆ। ਉਹਨੇ ਤਾਂ ਤੈਅ ਕਰ ਲਿਆ ਸੀ ਕਿ ਹੁਣ ਕਦੀ ਵੀ ਆਪਣੇ ਪੈਸਿਆਂ ਦੇ ਹੰਕਾਰ 'ਚ ਆਪਣੇ ਅਨਮੋਲ ਰਿਸ਼ਤਿਆਂ ਨੂੰ ਖੁਦ ਤੋਂ ਦੂਰ ਨਹੀਂ ਜਾਣ ਦੇਵੇਗੀ। ਸ਼ਾਮ ਨੂੰ ਜਦੋਂ ਰੋਹਨ ਘਰ ਆਇਆ ਤਾਂ ਉਹਨੂੰ ਪਤਾ ਲੱਗਿਆ ਕਿ ਕੰਵਲ ਨੇ ਘਰ ਆ ਕੇ ਕੀ ਕੀ ਕਿਹਾ ਆ, ਤਾਂ ਉਹਦਾ ਮਨ ਵੀ ਖੁਸ਼ ਹੋ ਗਿਆ। ਉਦੋਂ ਹੀ ਕੰਵਲ ਉਹਦੇ ਕੋਲ ਆਈ ਤੇ ਕਹਿਣ ਲੱਗੀ, ਵੀਰੇ, ਮੈਨੂੰ ਮਾਫ ਨਹੀਂ ਕਰੇਂਗਾ? ਤਾਂ ਉਹ ਕਹਿਣ ਲੱਗਾ, ਕਮਲੀਏ, ਤੂੰ ਮੇਰੀ ਛੋਟੀ ਭੈਣ ਆ, ਬਚਪਨ ਤੋਂ ਹੀ ਤੂੰ ਕਿੰਨੀਆਂ ਗਲਤੀਆਂ ਕਰਦੀ ਸੀ, ਮੈਂ ਤੈਨੂੰ ਮਾਫ ਕਰਦਾ ਸੀ ਨਾ, ਤਾਂ ਅੱਜ ਕਿਉਂ ਨਹੀਂ ਕਰੂੰਗਾ? ਇੰਨਾ ਕਹਿ ਕੇ ਉਹਨੇ ਆਪਣੀ ਭੈਣ ਨੂੰ ਗਲੇ ਲਗਾ ਲਿਆ। ਉਹਦੀਆਂ ਅੱਖਾਂ ਵੀ ਖੁਸ਼ੀ ਵਿੱਚ ਭਿੱਜ ਗਈਆਂ, ਕਿਉਂਕਿ ਇੰਨੇ ਦਿਨਾਂ ਤੋਂ ਉਹ ਵੀ ਭੈਣ ਨੂੰ ਯਾਦ ਕਰ ਰਿਹਾ ਸੀ, ਪਰ ਉਹਦੇ ਨਾਲ ਨਾਰਾਜ਼ ਵੀ ਸੀ ਕਿ ਅਮੀਰ ਸਹੁਰੇ ਮਿਲਦੇ ਹੀ ਉਹ ਭਰਾ ਭੈਣ ਦਾ ਪਿਆਰ ਕਿਵੇਂ ਭੁੱਲ ਗਈ।
ਪਰ ਅੱਜ ਜਦੋਂ ਆਪਣੀ ਗਲਤੀ ਮਹਿਸੂਸ ਕਰਨ ਵਾਪਸ ਆਈ ਸੀ ਤਾਂ ਉਹਨੂੰ ਚੰਗਾ ਲੱਗ ਰਿਹਾ ਸੀ ਤੇ ਉਹ ਸੋਚ ਰਿਹਾ ਸੀ ਕਿ ਹੁਣ ਜ਼ਿੰਦਗੀ ਭਰ ਇਹ ਪਿਆਰ ਹਮੇਸ਼ਾ ਇਵੇਂ ਹੀ ਬਣਿਆ ਰਹੇ ਤੇ ਇਸ ਰਿਸ਼ਤੇ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।